ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸ਼ੇਰ ਸਿੰਘ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਬਾਈ ਦਾ ਦੋਸਤੋ ਡੇਅਰੀ ਦਾ ਕੰਮ ਆ। ਡੇਅਰੀ ਦੇ ਵਿੱਚ ਦੋਸਤੋ 8 ਤੋਂ 10 ਬਾਈ ਦੀਆਂ ਚੰਗੀਆਂ ਗਾਵਾਂ ਰੱਖੀਆਂ ਹੋਈਆਂ, ਚੰਗੇ ਦੁੱਧ ਵਾਲੀਆਂ। ਤੇ ਅੱਜ ਦੋਸਤੋ ਬਾਈ ਕੋਲੇ ਨਾ ਇੱਕ ਤਾਜ਼ੀ ਸੂਈ ਵਹਿੜ ਆ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਬਾਕੀ ਗਾਈਆਂ ਦੋਸਤੋ ਸਾਰੀਆਂ ਬਾਈ ਨੇ ਚੋ ਲਈਆਂ, ਕੱਲੀ ਇਹ ਚੋਣ ਵਾਲੀ ਰਹਿੰਦੀ ਹੈ ਦੋਸਤੋ। ਸ਼ਾਮ ਦਾ ਵੇਲਾ, ਬਿਲਕੁਲ ਚਵਾਈ ਦਾ ਵੇਲਾ ਤੇ ਬਾਈ ਮਸ਼ੀਨੀ ਚਵਾਈ ਕਰਦਾ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਬਾਈ?
ਹਾਂਜੀ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ, ਠੀਕ ਆ। ਤੇ ਬਾਈ ਅੱਜ ਜੇ ਗੱਲ ਕਰ ਲਈਏ, ਇੱਕ ਗਾਂ ਹੀ ਵਿਕਾਊ ਆਪਣੇ ਕੋਲੇ?
ਹਾਂਜੀ ਹਾਂਜੀ।
ਠੀਕ ਆ। ਡੇਅਰੀ ਦਾ ਕੰਮ ਆਪਣਾ?
ਹਾਂਜੀ।
ਠੀਕ ਆ। ਦੁੱਧ ਦਾ ਕੰਮ ਜਾਣੀ ਹੈਗਾ?
ਹਾਂਜੀ।
ਠੀਕ ਆ। ਤੇ ਨੰਬਰ ਕਿੰਨਾ ਬਾਈ ਆਪਣਾ?
97798 93705 ਜੀ।
ਠੀਕ ਆ। ਠੀਕ ਆ। ਤੇ ਬਈ ਕਿੰਨੇ ਦਿਨ ਹੋ ਗਏ ਗਾਂ ਸੂਈ ਨੂੰ?
ਤਕਰੀਬਨ ਮਹੀਨਾ ਕੁ ਹੋ ਗਿਆ ਜੀ।
ਮਹੀਨਾ ਇੱਕ ਹੋ ਗਿਆ। ਠੀਕ ਆ। ਦੁੱਧ ਕਿੰਨਾ ਬਈ ਇਸ ਵਕਤ?
ਇਹ ਪਹਿਲਾਂ ਤਾਂ ਦਿੰਦੀ ਸੀ, ਜਿਵੇਂ ਠੰਡ ਤਾਂ ਫਰਕ 28-30 ਲੀਟਰ ਤਾਂ ਜਾ ਵੜਦੀ, ਹੁਣ ਥੋੜਾ ਗਰਮੀ ਨਾਲ ਹੈਗਾ 22 ਲੀਟਰ ਹੁਣ ਵੀ ਹੈਗਾ ਤਿਆਰ ਜੀ।
22 ਲੀਟਰ ਜਿਹੜਾ ਚਵਾ ਦਿਆਂਗੇ ਆਪਾਂ।
ਹਾਂਜੀ।
ਠੀਕ ਆ। ਚਵਾਈ ਫਿਰ ਬਾਈ ਮਸ਼ੀਨ ਤੇ ਹੀ ਕਰਦੇ ਆ?
ਹਾਂਜੀ, ਮਸ਼ੀਨ ਤੇ ਕਰਦੇ ਜੀ।
ਠੀਕ ਆ। ਬੱਚਾ ਕੀ ਆ ਬਾਈ?
ਬੱਚਾ ਵੱਛਾ ਜੀ ਮਗਰ, ਜਰਸੀ ਟੀਕੇ ਦਾ।
ਵੱਛਾ ਮਗਰ। ਠੀਕ ਆ। ਤੇ ਸੂਆ ਕਿੰਨਵਾਂ ਸੂਈ ਆ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ। ਚਵਾਈ ਸਾਫ ਸੁਥਰੀ ਆ ਬਾਈ?
ਹਾਂਜੀ ਹਾਂਜੀ, ਬਹੁਤ ਸਾਫ।
ਹੱਥੀ ਵੀ ਚਵਾਈ ਕਰ ਲੈਂਦੇ ਆ ਕਿ ਮਸ਼ੀਨੀ?
ਹੱਥੀਂ ਵੀ ਚੋ ਲਓ ਭਾਵੇਂ, ਮੋਟੀ ਧਾਰ ਪੂਰੀ ਜੀ।
ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਵਾਲੀ ਕਰੋਸ ਅੰਗ ਦੇ ਵਿੱਚ ਵਹਿੜ ਆ, HF cross. ਤੇ ਥਣ ਹਵਾਨਾ ਤੁਹਾਨੂੰ ਵਿਖਾ ਦਿੰਦੇ ਆ ਦੋਸਤੋ। ਸ਼ਾਮ ਦਾ ਵੇਲਾ, ਬਿਲਕੁਲ ਚਵਾਈ ਦਾ ਦੋਸਤੋ ਵੇਲਾ ਹੀ ਆ। ਸੋਹਣੇ ਕੱਦ ਕਾਠ ਵਾਲੀ ਆ, ਚੰਗੀ ਵੇਲ ਲੈਂਥ ਦੀ ਹੈਗੀ ਆ ਦੋਸਤੋ। ਠੀਕ ਆ। ਲਓ ਵੀ ਥਣ ਹਵਾਨੇ ਦੀ ਨਿਗਾਹ ਮਾਰ ਸਕਦੇ ਆ। ਬਹੁਤ ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ ਤੇ ਗੈਪ ਗੂਬ ਵੀ ਦੋਸਤੋ ਚੰਗਾ ਥਣਾਂ ਦੇ ਵਿੱਚ। ਭਾਵਾਂ ਦੀ ਤਾਂ ਕੋਈ ਵੀ ਵੀਰ ਦੋਸਤੋ ਮਸ਼ੀਨੀ ਚਵਾਈ ਕਰ ਲੇ ਤੇ ਭਾਵਾਂ ਦੀ ਹੱਥੀਂ ਚਵਾਈ ਕਰ ਲੇ। ਤੇ ਦੋਸਤੋ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਡੇਅਰੀ ਹੈਗੀ ਆ ਦੋਸਤੋ, ਦੁੱਧ ਦਾ ਕੰਮ ਆ। ਸੋਹਣੇ ਕੱਦ ਕਾਠ ਵਾਲੀ ਵੇਲ ਵੂਲ ਚੰਗੀ ਆ। ਬਾਕੀ ਦੋਸਤੋ ਤੁਹਾਨੂੰ ਧਾਰਾਂ ਵੀਡੀਓ ਦੇ ਵਿੱਚ ਵਿਖਾ ਦਿਆਂਗੇ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲੈ ਬਈ ਖੋਲ ਲਈ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ। ਬਾਹਰ ਥੋੜਾ ਜਿਹਾ ਬਾਈ ਜਾਂਦੇ ਘੱਟ ਕੱਢਦੇ, ਇਸੇ ਕਰਕੇ ਜੋ ਬਾਹਰ ਪਸ਼ੂ ਕੱਢੀ ਦਾ ਨਾ ਚੌੜ ਪੈ ਜਾਂਦਾ। ਵੇਖ ਸਕਦੇ ਆ ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਦੂਜਾ ਸੂਆ ਸੂਈ ਹੋਈ ਆ। ਇਸ ਵਕਤ ਦੋਸਤੋ 22 ਲੀਟਰ ਦੁੱਧ ਤੁਸੀਂ ਇੱਥੇ ਚੋ ਕੇ ਲਿਜਾ ਸਕਦੇ ਆ। ਲੈ ਚੱਲ ਬਾਈ, ਕੋਈ ਗੱਲ ਨਹੀਂ।
ਬਹੁਤ ਚੰਗੀਆਂ ਦੋਸਤੋ ਬਾਈ ਕੋਲੇ ਗਾਵਾਂ ਹੈਗੀਆਂ। 10 ਕੁ ਗਾਵਾਂ ਦੋਸਤੋ ਬਾਈ ਕੋਲੇ ਦੁੱਧ ਤੇ ਆ ਤੇ ਚੰਗੇ ਬੱਚੇ ਆ ਦੋਸਤੋ। ਬਾਈ ਅਮਰੀਕੇ ਦਾ ਮੁੱਲ ਕੀ ਕਰਾਂਗੇ?
ਮੁੱਲ ਜੀ 1,05,000 ਜੀ।
1,05,000। ਮਾਨਤਾਨ ਕਰਦਾ ਜੀ ਮੌਕੇ ਤੇ?
ਹਾਂਜੀ।
ਠੀਕ ਆ। ਲਓ ਵੀ, 1,05,000 ਰੁਪਏ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।